ਇੱਕ ਚੀਜ਼ ਨੋਟ ਕੀਤੀ ਹੋਏਗੀ ਆਪਨੇ ਸਭ ਨੇ, ਆਪਾਂ ਨੂੰ ਜਦੋਂ ਪ੍ਰਸ਼ਾਦ ਮਿਲਦਾ ਹੈ ਨਾ ਜੀ, ਆਪਾਂ ਹੱਥ ਕਰਦੇ ਹਾਂ ਦੋਵੇਂ, ਕਿਤੇ ਕਿਣਕਾ ਮਾਤਰ ਵੀ ਥੱਲੇ ਡਿੱਗ ਜਾਵੇ ਨਾ, ਆਪਾਂ ਉਹ ਵੀ ਚੁੱਕ ਲੈਂਦੇ ਹਾਂ, ਥੱਲੇ ਨਹੀਂ ਰਹਿਣ ਦਿੰਦੇ, ਕੋਈ ਥੱਲੇ ਨਹੀਂ ਰਹਿਣ ਦਿੰਦਾ। ਵੇਖੋ ਕਿਸੇ ਦਾ ਵੀ ਡਿੱਗਾ ਹੋਵੇ ਨਾ, ਉਹਨੂੰ ਨਾ ਪਤਾ ਚੱਲੇ, ਦੂਸਰੇ ਨੂੰ ਪਤਾ ਲੱਗ ਜਾਵੇ, ਉਹ ਵੇਖੋ ਪ੍ਰਸ਼ਾਦ ਚੁੱਕ ਲੈਂਦਾ ਹੈ ਵੀ ਥੱਲੇ ਡਿੱਗਾ ਹੈ, ਇਹ ਪ੍ਰਸ਼ਾਦ ਹੈ। ਜੇ ਵੇਖੋ ਇਹ ਪ੍ਰਸ਼ਾਦ ਹੈ ਤੇ ਗੁਰੂ ਦੀ ਬਾਣੀ ਤੇ ਸਾਰੀ ਪ੍ਰਸ਼ਾਦ ਹੈ ਜੀ। ਇਹਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਅਦਬ ਸਤਿਕਾਰ ਦੇਣਾ ਜਿੰਨਾ ਪ੍ਰਸ਼ਾਦ ਨੂੰ ਦਿੰਦੇ ਆ। ਜਿਸ ਤਰ੍ਹਾਂ ਆਪਾਂ ਕਣਕਾ ਮਾਤਰ ਵੀ ਥੱਲੇ ਨਹੀਂ ਨਾ ਰਹਿਣ ਦਿੰਦੇ, ਕਹਿੰਦੇ ਇਸੇ ਤਰ੍ਹਾਂ ਹੀ ਇਹ ਗੁਰੂ ਦਾ ਸ਼ਬਦ, ਗੁਰੂ ਦੇ ਬਚਨ ਸਾਰੇ ਪ੍ਰਸ਼ਾਦ ਨੇ, ਇਹਨਾਂ ਨੂੰ ਵੀ ਆਪਣੇ ਹਿਰਦੇ ਦੇ ਅੰਦਰ ਵਸਾਉਣਾ ਹੈ। ਤੇ ਆਪਾਂ ਆਪਾਂ ਸੁਖਮਨੀ ਸਾਹਿਬ ਦੇ ਅੰਦਰ ਬਚਨ ਆਉਂਦੇ ਨੇ ਨਾ ਜੀ, ਕਿਨਕਾ ਏਕ ਜਿਸ ਜੀ ਵਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ। ਕਹਿੰਦੇ ਜਿਹਨੇ ਇੱਕ ਕਿਣਕਾ ਮਾਤਰ ਵੀ ਅੰਦਰ ਵਸਾਲੀ ਨਾ ਬਾਣੀ, ਕਹਿੰਦੇ ਉਹਦੀ ਮਹਿਮਾ ਬਿਆਨ ਨਹੀਂ ਜੇ ਹੋ ਸਕਦੀ। ਆਪਾਂ ਵੇਖੋ ਕਿਸੇ ਵੇਲੇ ਪ੍ਰਸ਼ਾਦ ਘੱਟ ਹੋਵੇ ਨਾ ਤੇ ਆਪਾਂ ਭਾਈ ਸਾਹਿਬ ਨੂੰ ਕਹਿ ਦਿੰਦੇ ਆ, ਭਾਈ ਸਾਹਿਬ ਕਿਣਕਾ ਮਾਤਰ ਹੀ ਦੇ ਦਿਓ ਜੀ, ਕਿਣਕਾ ਮਾਤਰ ਵੀ ਕੋਈ ਨਹੀਂ, ਪ੍ਰਸ਼ਾਦ ਹੈ ਨਾ ਜੀ, ਜ਼ਿਆਦਾ ਨਹੀਂ ਤੇ ਵੇਖੋ ਅਸੀਂ ਕਹਿੰਦੇ ਭਾਵੇਂ ਕਿਣਕਾ ਜਿਹਾ ਰਹਿ ਗਿਆ ਨਾ, ਇਹੋ ਦੇ ਦਿਓ ਭਾਈ ਸਾਹਿਬ। ਇਸੇ ਤਰ੍ਹਾਂ ਗੁਰੂ ਦੀ ਬਾਣੀ ਵੀ ਭਾਵੇਂ ਕਿਣਕਾ ਮਾਤਰ ਜਿਹਨੇ ਵਸਾਲੀ ਨਾ, ਉਹਦੀ ਮਹਿਮਾ ਬਿਆਨ ਨਹੀਂ ਹੋ ਸਕਦੀ। ਤੇ ਆਪਾਂ ਰੋਜ਼ਾਨਾ ਬਚਨ ਜਪਜੀ ਸਾਹਿਬ ਵਿੱਚ ਵੀ ਪੜ੍ਹਦੇ ਹਾਂ, ਮੰਨੇ ਕੀ ਗਤ ਕਹੀ ਨਾ ਜਾਏ। ਕਹਿੰਦੇ ਜਿਹੜੇ ਪਰਮਾਤਮਾ ਦੇ ਨਾਮ ਨੂੰ ਸੁਣ ਕੇ ਮੰਨਦੇ ਨੇ ਨਾ, ਉਹਨਾਂ ਦੀ ਮਹਿਮਾ ਬਿਆਨ ਨਹੀਂ ਜੇ ਹੋ ਸਕਦੀ। ਫਿਰ।